Office ਜਾਣ ਦੇ ਲਈ ਦੋ ਨੌਜਵਾਨ ਘਰੋਂ ਨਿਕਲਦੇ ਨੇ, ਬਾਈਕ ਤੇ ਸਵਾਰ ਹੁੰਦੇ ਨੇ। ਸਵੇਰੇ ਸਾਢੇ ਕੁ ਪੰਜ ਵਜੇ ਵੱਡਾ ਹਾਦਸਾ ਵਾਪਰ ਜਾਂਦਾ ਹੈ। ਦੱਸਿਆ ਜਾ ਰਿਹਾ ਕਿ ਘਰ ਤੋਂ ਨਿਕਲੇ ਹੀ ਸੀ, ਪੰਦਰਾਂ ਮਿੰਟ ਬਾਅਦ ਇਹ ਵੱਡਾ ਹਾਦਸਾ ਵਾਪਰਿਆ, ਜਿਸ ਨੂੰ ਲੈ ਕੇ ਘਰਦਿਆਂ ਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਗਈ। ਹਾਲਾਂਕਿ ਜੋ ਬਾਈਕ ਤੇ ਦੋ ਨੌਜਵਾਨ ਸਵਾਰ ਸੀ, ਦੱਸਿਆ ਜਾ ਰਿਹਾ ਹੈ ਕਿ ਜੋ ਨੌਜਵਾਨ ਬਾਈਕ ਚਲਾ ਰਿਹਾ ਸੀ ਉਸ ਦੀ ਮੌਕੇ ਤੇ ਮੌਤ ਹੋ ਗਈ। ਜਿਹੜਾ ਨੌਜਵਾਨ ਪਿੱਛੇ ਬਾਈਕ ਤੇ ਬੈਠਿਆ ਹੋਇਆ ਸੀਗਾ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਦਾ ਇਲਾਜ ਕੀਤਾ ਜਾ ਰਿਹਾ ਹੈ। ਖਬਰ ਬਹੁਤ ਵੱਡੀ ਹੈ, ਬਹੁਤ ਮੰਦਭਾਗੀ ਖਬਰ ਹੈ। ਜੋ ਟਰਾਲਾ ਹੈਗਾ ਉਹ ਰਾਹ ਦੇ ਵਿੱਚ ਖਲੋਤਿਆ ਸੀਗਾ, ਇਹ ਜਾਣਕਾਰੀ ਮਿਲ ਰਹੀ ਹੈ। ਜਾਣਕਾਰੀ ਇਹ ਵੀ ਦਿੱਤੀ ਜਾ ਰਹੀ ਹੈ ਕਿ ਗਲਤ ਸਾਈਡ ਤੇ ਇਹ ਟਰਾਲਾ ਖਲੋਤਿਆ ਹੋਇਆ ਸੀਗਾ। ਹਾਲਾਂਕਿ ਦੱਸਿਆ ਇਹ ਜਾ ਰਿਹਾ ਕਿ ਜੋ ਟਾਇਰ ਹੈ ਉਹ ਖਰਾਬ ਸੀ, ਜਿਸ ਕਰਕੇ ਜੋ ਟਰਾਲਾ ਹੈ ਉਸ ਨੂੰ ਸੜਕ ਕਿਨਾਰੇ ਖੜਾ ਕੀਤਾ ਗਿਆ ਸੀਗਾ। ਪਰ ਜੋ ਮੋਟਰਸਾਈਕਲ ਸਵਾਰ ਨੌਜਵਾਨ ਨੇ ਤੜਕੇ ਨਿਕਲਦੇ ਨੇ, ਹੁਣ ਉੱਥੇ ਘਟਨਾ ਕੀ ਵਾਪਰੀ ਇਸ ਬਾਬਤ ਫਿਲਹਾਲ ਜਾਂਚ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਜੋ ਨੌਜਵਾਨ ਨੇ ਉਹ ਪਿੱਛਿਓਂ ਦੀ ਆਉਂਦੇ ਨੇ ਤੇ ਟਰਾਲੇ ਤੇ ਜਾ ਕੇ ਉਹਨਾਂ ਦੀ ਮੋਟਰਸਾਈਕਲ ਵੱਜਦੀ ਹੈ, ਜਿਸ ਦੇ ਕਾਰਨ ਜੋ ਮੋਟਰਸਾਈਕਲ ਚਲਾ ਰਿਹਾ ਨੌਜਵਾਨ ਹੁੰਦਾ ਉਹ ਮੌਕੇ ਤੇ ਹੀ ਉਸ ਦੀ ਮੌਤ ਹੋ ਜਾਂਦੀ ਹੈ। ਉਸ ਦਾ ਜੋ ਸਿਰ ਹੈਗਾ ਉਹ ਪੂਰਾ ਪੱਟ ਜਾਂਦਾ ਹੈਗਾ। ਇਹ ਜਾਣਕਾਰੀ ਜਿਹੜੀ ਆ ਦਿੱਤੀ ਜਾ ਰਹੀ ਹੈ। ਹਾਲਾਂਕਿ ਜੇਕਰ ਖਬਰ ਦੀ ਗੱਲ ਕੀਤੀ ਜਾਵੇ ਤਾਂ ਖਬਰ ਜੋ ਹੈ ਲੁਧਿਆਣਾ ਤੋਂ ਸਾਹਮਣੇ ਆ ਰਹੀ ਹੈ। ਨੌਜਵਾਨ ਜਿਹੜੇ ਨੇ Office ਜਾ ਰਹੇ ਸੀ, ਮਾਪਿਆਂ ਦਾ ਕਹਿਣਾ ਹੈ ਕਿ ਸਾਨੂੰ ਫੋਨ ਕਰਕੇ ਇਸ ਬਾਬਤ ਜਾਣਕਾਰੀ ਜੋ ਹੈ ਦਿੱਤੀ ਗਈ ਹੈ। ਲੁਧਿਆਣਾ ਬਰਨਾਲਾ ਹਾਈਵੇ ਉੱਪਰ ਮਹਿਲ ਕਲਾਂ ਸਹਿਜੜਾ ਦੀ ਡਰੇਨ ਪੁਲ ਉੱਪਰ ਇੱਕ ਘਟਨਾ ਵਾਪਰੀ ਹੈਗੀ ਆ, ਜਿੱਥੋਂ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਹਾਲਾਂਕਿ ਤੁਹਾਨੂੰ ਪੂਰੀਆਂ ਤਸਵੀਰਾਂ ਨਹੀਂ ਦਿਖਾ ਸਕਦੇ, ਪੂਰੀ ਵੀਡੀਓ ਨਹੀਂ ਦਿਖਾ ਸਕਦੇ, ਕਿਉਂਕਿ ਬਹੁਤ ਹੀ ਦਰਦਨਾਕ ਤਰੀਕੇ ਦੇ ਨਾਲ ਇਹ ਵੱਡਾ ਹਾਦਸਾ ਵਾਪਰਿਆ ਹੈਗਾ। ਤੁਹਾਨੂੰ ਦੱਸ ਦਈਏ ਕਿ ਡਿਊਟੀ ਤੇ ਨੌਜਵਾਨ ਜਾ ਰਹੇ ਸੀ, ਇਹ ਜਾਣਕਾਰੀ ਪਿਤਾ ਦੇ ਵੱਲੋਂ ਦਿੱਤੀ ਗਈ ਹੈਗੀ। ਹਾਲਾਂਕਿ ਪੁਲਿਸ ਨੂੰ ਜਾਣਕਾਰੀ ਦਿੱਤੀ ਗਈ ਹੈ, ਪੁਲਿਸ ਮੌਕੇ ਤੇ ਪਹੁੰਚ ਕੇ ਜੋ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਨੌਜਵਾਨ ਦੀ ਤਸਵੀਰ ਤੁਹਾਡੀ ਸਕਰੀਨ ਤੇ ਵੀ ਦਿਖਾ ਰਿਹਾ, ਇਹ ਨੌਜਵਾਨ ਜੋ ਹੈ ਇਸ ਦੀ ਮੌਤ ਹੋਈ ਹੈ। ਹਾਲਾਂਕਿ ਦੂਜਾ ਨੌਜਵਾਨ ਜੋ ਕਿ ਹਾਲੇ ਵੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ, ਜਿਸ ਦਾ ਇਲਾਜ ਕੀਤਾ ਜਾ ਰਿਹਾ। ਤਾਂ ਮੌਕੇ ਦੀ ਜੇਕਰ ਗੱਲ ਕੀਤੀ ਜਾਵੇ, ਮਾਪਿਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਤਾਂ ਜੋ ਪਿਤਾ ਨੇ ਉਹ ਸਾਹਮਣੇ ਆਉਂਦੇ ਨੇ, ਜਿਨ੍ਹਾਂ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਕਿ ਘਰੋਂ ਇਹ ਨਿਕਲੇ ਸੀਗੇ ਸਾਢੇ ਕੁ ਪੰਜ ਵਜੇ, ਸਾਨੂੰ ਫੋਨ ਕਰਕੇ ਜਾਣਕਾਰੀ ਦਿੱਤੀ ਗਈ ਕਿ ਇਹਨਾਂ ਦਾ ਜੋ ਹੈ ਐਕਸੀਡੈਂਟ ਹੋਇਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਤੇ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਦੇ ਪੁੱਤ ਦੀ, ਜੋ ਕਿ ਘਰ ਦੇ ਵਿੱਚ ਸਭ ਤੋਂ ਛੋਟਾ ਪੁੱਤ ਸੀਗਾ, ਉਸ ਦੀ ਮੌਤ ਹੋ ਗਈ। ਹਾਲਾਂਕਿ ਪਿਤਾ ਦੀ ਜੇਕਰ ਗੱਲ ਕੀਤੀ ਜਾਵੇ, ਉਹਨਾਂ ਦੇ ਕੋਲ ਸ਼ਬਦ ਵੀ ਨਹੀਂ ਮਿਲ ਰਹੇ ਕਿ ਆਖਰ ਉਹ ਕੀ ਬੋਲਣ। ਹਾਲਾਂਕਿ ਇਸ ਮੌਕੇ ਤੇ ਦੁੱਖ ਕੀ ਹੈ ਉਸ ਦਾ ਅੰਦਾਜ਼ਾ ਅੰਦਾਜ਼ਾ ਜਿਹੜਾ ਲਗਾਇਆ ਜਾ ਸਕਦਾ। ਤਾਂ ਮੌਕੇ ਤੇ ਜੋ ਪਿਤਾ ਨੇ ਜਰਨੈਲ ਸਿੰਘ, ਉਹ ਪਹੁੰਚੇ ਨੇ। ਇਸੇ ਦੇ ਨਾਲ ਗੁਰਸਿਮਰਨ ਸਿੰਘ ਏਐਸਆਈ, ਜਿਨ੍ਹਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ, ਉਹਨਾਂ ਦਾ ਇਹ ਕਹਿਣਾ ਹੈ ਕਿ ਇਸ ਦੇ ਵਿੱਚ ਜੋ ਡਰਾਈਵਰ ਹੈਗਾ, ਟਰਾਲਾ ਦਾ ਡਰਾਈਵਰ, ਉਹ ਫਰਾਰ ਹੋ ਗਿਆ, ਜਿਸ ਨੂੰ ਲਗਾਤਾਰ ਭਾਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੀ ਕੁਝ ਕਹਿਣਾ ਹੈ ਇਸ ਦੇ ਵਿੱਚ ਮ੍ਰਿਤਕ ਨੌਜਵਾਨ ਦੇ ਪਿਤਾ ਦਾ ਤੇ ਕੀ ਕੁਝ ਕਹਿਣਾ ਹੈ ਏਐਸਆਈ ਦਾ ਜੋ ਜਾਂਚ ਪੜਤਾਲ ਕਰ ਰਹੇ ਨੇ, ਤੁਹਾਨੂੰ ਵੀ ਸੁਣਾਉਂਦੇ ਆ।
ਸਵੇਰੇ ਸਵਾ ਕੁ ਪੰਜ ਵਜੇ ਡਿਊਟੀ ਤੇ ਜਾਂ ਚੱਲਿਆ ਸੀ ਜੀ ਘਰੋਂ। ਸਾਢੇ ਕੁ ਪੰਜ ਵਜੇ ਮੈਨੂੰ ਪਤਾ ਲੱਗਿਆ ਸੀ ਵੀ ਐਂ ਕਰਕੇ ਗੱਲਬਾਤ ਹੋ ਗਈ ਵੀ ਐਕਸੀਡੈਂਟ ਹੋ ਗਿਆ। ਇੱਥੇ ਤਕਰੀਬਨ ਸਾਲ ਕੁ ਭਰ ਹੋ ਗਿਆ ਹੋਊ ਮੈਨੂੰ ਇਹ ਕੰਮ ਕਰਦੇ ਨੂੰ ਜੀ। ਪਹਿਲਾਂ ਵੀ ਕਰ- ਕਰਦਾ ਸੀ ਕੰਮ ਜੀ।
ਕਿੰਨੇ ਭੈਣ ਭਾਈ ਹੋ?
ਦੋ ਬੇਟੇ ਜੀ ਮੇਰੇ, ਤਿੰਨ ਬੇਟੀਆਂ ਜੀ। ਬੇਟੀਆਂ ਵੱਡੀਆਂ ਸੀ, ਬੇਟਾ ਛੋਟਾ ਸੀ, ਸਾਰਿਆਂ ਤੋਂ ਛੋਟਾ ਬੇਟਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਇਹੀ ਕਰਦੇ ਆ ਜੀ, ਉਹ ਕਾਰਵਾਈ ਹੋਵੇ ਉਹਦੇ ਨਾਲ, ਟਰੱਕ ਵਾਲੇ ਨਾਲ।
ਇੱਕ ਟਰਾਲਾ ਹੈਗਾ, ਟਰਾਲੇ ਦਾ ਨੰਬਰ ਲੱਗਿਆ ਹੋਇਆ, ਡਰਾਈਵਰ ਤਾਂ ਭੱਜ ਗਿਆ ਮੌਕੇ ਤੋਂ। ਪੀ ਬੀ ਜ਼ੀਰੋ ਤਿੰਨ ਏ ਜ਼ੈਡ ਵੀਹ ਸੰਤਾਲੀ ਟਰਾਲਾ ਹੈਗਾ ਇਹ, ਇਹ ਰੇਤੇ ਦਾ ਭਰਿਆ ਹੋਇਆ ਹੈਗਾ। ਬਰਨਾਲਾ ਸਾਈਡ ਤੋਂ ਰਾਏਕੋਟ ਨੂੰ ਜਾ ਰਿਹਾ ਸੀਗਾ ਤੇ ਰਾ- ਸੜਕ ਦੇ ਉੱਪਰ ਰੌਂਗ ਪਾਰਕਿੰਗ ਕੀਤੀ ਹੋਈ ਸੀਗੀ ਤੇ ਇਹ ਦੋ ਨੌਜਵਾਨ ਸੀਗੇ ਮੋਟਰਸਾਈਕਲ ਸਵਾਰ, ਇੱਕ ਦਵਿੰਦਰ ਸਿੰਘ ਜਰਨੈਲ ਸਿੰਘ ਪੱਚੀ ਸਾਲ ਉਮਰ ਆ ਤੇ ਦੂਜਾ ਅੰਮ੍ਰਿਤਪਾਲ ਸਿੰਘ ਗੁਰਮੇਲ ਸਿੰਘ, ਦੋ ਇਹਦੀ ਉਮਰ ਉਨੱਤੀ ਸਾਲ ਆ। ਦੋਨੇ ਇਹ ਸਾਹੌਰ ਦੇ ਰਹਿਣ ਵਾਲੇ ਸੀ ਤੇ ਟ੍ਰਾਈਡੈਂਟ ਫੈਕਟਰੀ ਦਾ ਯੂਨਿਟ ਲੱਗਿਆ ਕੋਈ ਰਾਏਕੋਟ, ਉੱਥੇ ਇਹ ਮੁਲਾਜ਼ਮ ਸੀ ਦੋਨੇ। ਸਵੇਰੇ ਤਿਆਰ ਹੋ ਕੇ ਘਰੋਂ ਇਹ ਡਿਊਟੀ ਤੇ ਜਾ ਰਹੇ ਸੀ ਤੇ ਟਰਾਲੇ ਵਾਲੇ ਵੱਲੋਂ ਰੌਂਗ ਪਾਰਕਿੰਗ ਕੀਤੀ ਗਈ ਸੜਕ ਦੇ ਉੱਪਰ। ਚਿੱਟੀ ਫੱਟੀ ਦੇ ਉੱਪਰ ਟਰਾਲਾ ਖੜਾ ਸੀ ਤੇ ਜਾਂ ਇਹਨਾਂ ਨੂੰ ਲਾਈਟਾਂ ਪੈ ਗਈਆਂ ਜਾਂ ਕੀ ਹੋਇਆ ਵੀ ਇਹਦੋਂ ਮਗਰ ਟਰਾਲਾ ਇਹਦੇ ਮੋਟਰਸਾਈਕਲ ਇਹਨਾਂ ਦਾ ਇਹਦੇ 'ਚ ਟਰਾਲੇ 'ਚ ਲੱਗ ਗਿਆ। ਦਵਿੰਦਰ ਸਿੰਘ ਦੀ ਮੌਕੇ ਤੇ ਮੌਤ ਹੋ ਗਈ। ਅੰਮ੍ਰਿਤਪਾਲ ਸਿੰਘ ਸੀਰੀਅਸ ਹੈ, ਇਹਨੂੰ ਅ, ਰੋਡ ਸੁਰੱਖਿਆ ਵਾਲਿਆਂ ਨੇ, ਸਾਡੀ ਸਿਕਿਉਰਿਟੀ ਫੋਰਸ ਜਿਹੜੀ ਉਹਨਾਂ ਨੇ ਸਿਵਲ ਹਸਪੀਟਲ ਬਰਨਾਲਾ ਦਾਖਲ ਕਰਾਤਾ ਸੀ, ਉਹਨੇ ਡੀਐਮਸੀ ਰੈਫਰ ਕਰਤਾ ਉਹਨਾਂ ਨੇ ਅੱਗੇ। ਤੇ ਦਵਿੰਦਰ ਸਿੰਘ ਦੀ ਡੈੱਡ ਬੋਡੀ ਹੈ ਜਿਹੜੀ ਇਹ ਮੁਲਾਜ਼ਮ ਭੇਜ ਕੇ ਬਰਨਾਲਾ ਰਖਾਈ ਗਈ ਹੈ, ਉਹਨਾਂ ਦੇ ਵਾਰਸ ਆਉਣ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।